ਸਰਿਆ ਦੇ ਦਾ ਮੁੰਡਾ ਹੋ ਸਕਦਾ ਪਰ ਬਾਦਲ ਮੁੱਖ ਮੰਤਰੀ ਨਹੀਂ ਬਣ ਸਕਦਾ ਇਹ ਕਾਲ ਤੱਕ ਦੇ ਭਗੌੜੇ ਨੇ ਜਿਹੜੇ ਉਹ ਚੌਂਚੇ ਨੇ ਭੁੰਦੜ ਪਾਂਦੜ ਹੋਣੀ ਉਹ ਕੌਲੀ ਚੱਕ ਬਲਟੋਏ ਹੋਣੀ ਉਹ ਸੁਣ ਲੈ ਇਹ ਤਾਂ ਤੁਸੀਂ ਆਪਦੇ ਆ ਭਾਈ ਅਮਰਪਾਲ ਸਿੰਘ ਨੂੰ ਛੱਡ ਦਿਓ ਤਾਂ ਠੀਕ ਹੈ ਨਹੀਂ ਆ ਲੋਕ ਉਹਨੂੰ ਸੀਐਮ ਬਾਨ ਕੇ ਬਾਹਰ ਕੱਢਣਗੇ ਦੇਖੇ ਤਨਾ ਤੁਹਾਨੂੰ ਮਹਾਰਾਜ ਰਣਜੀਤ ਸਿੰਘ ਦਾ ਰਾਜ ਦੇਖਣ ਨੂੰ ਮਿਲੇਗਾ ਹਮਤ ਕਪਾਲ ਸਿੰਘ ਉਹਨਾਂ ਨੂੰ ਡਿਬਰੂਗੜ ਭੇਜਿਆ ਅਸੀਂ ਉਹ ਤੋਂ ਵੀ ਉਹ ਕਹਾ ਉਹਨਾਂ ਨੂੰ ਭੇਜਾ ਕੇ ਜੋ ਸਰਕਾਰ ਆ ਗਈ ਆਓ ਆਪਾਂ ਰਲ ਕੇ ਸਾਰਿਆਂ ਨੇ ਬਾਰਸ਼ ਪੰਜਾਬ ਅਕਾਲੀ ਦਲ ਦਾ ਸਾਹ ਦੇਣਾ ਹੈ ਕਿ 2027 ਦੇ ਵਿੱਚ ਆਪਾਂ ਸਰਕਾਰ ਬਣਾਈਏ ਅਸੀਂ ਨੇ ਨਾ ਤਾਂ ਗੁਰਮਖੋ ਐਮ ਐਲ ਏ ਬਣਨਾ ਨਾ ਐਮ ਪੀ ਬਣਨਾ ਅਸੀਂ ਤਾਂ ਪਾਈ ਅਮਰਤਪਾਲ ਸਿੰਘ ਨੂੰ ਸੀ ਐਮ ਬਣਨਾ ਦੇਖਣਾ ਚਾਹੁੰਦੇ ਆ ਅੱਜ ਇੱਕ ਜਿਹੜਾ ਬਾਦਲ ਪਰਿਵਾਰ ਹੈ ਉਹ ਤੁਹਾਨੂੰ ਗੁੰਮਕਰ ਰਾਹਕਾਰ ਕਰਕੇ ਵੋਟਾਂ ਮਟੋਰ-ਬਟੋਰ ਕੇ ਸਰਕਾਰ ਬਣਾਉਂਦੇ ਰਹੇ ਆ ਹੁਣ ਥੋੜੀ ਦਿਨ ਪਹਿਲਾਂ ਬਾਦਲ ਆਇਆ ਸੀ ਜਦੋਂ ਸਾਡੇ ਕੋਲ ਦੀ ਗੁੱਤਰ ਲੱਗਿਆ ਸੀ ਮੁਰਦਾਬਾਦ ਨਾਰੇ ਲਾਤੇ ਕਿ ਅਕਾਲ ਤਖਤ ਦਾ ਭਗੌੜਾ ਮੁਰਦਾਬਾਦ ਮੁਰਦਾਬਾਦ ਜੰਦਾਬਾਦ ਇਹ ਅਕਾਲ ਤਖਤ ਦੇ ਭਗੌੜੇ ਨੇ ਜਿਹੜੇ ਉਹ ਚੌਂਚੇ ਨੇ ਭੁੰਦੜ ਪਾਂਦੜ ਹੋਣੀ ਉਹ ਕੌਲੀ ਚੱਟ ਬਲਟੋਏ ਹੋਣੀ ਉਹ ਸੁਣ ਲੈ ਖੁਸ਼ਨਿਆਦੇ ਦਾ ਮੁੰਡਾ ਹੋ ਸਕਦਾ ਪਰ ਬਾਦਲ ਮੁੱਖ ਮੰਤਰੀ ਨਹੀਂ ਬਣ ਸਕਦਾ ਤੁਸੀਂ ਤਖਰੇ ਹੋ ਜੋ ਜਿਹੜੀਆਂ ਸਰਕਾਰਾਂ ਨੇ ਸਾਨੂੰ ਲੁੱਟ ਕੇ ਖਾਧਾ ਜਿਨ੍ਹਾਂ ਨੇ ਸਾਨੂੰ ਨਸੇ ਤੇ ਲਾਇਆ ਤੁਸੀਂ ਭਲੀ ਭਾਂਤ ਜਾਣੋ ਖਾਲਸਾ ਜੀ ਆਪਾਂ ਬੇੜਾ ਖੁੰਝਣ ਨਹੀਂ ਦੇਣਾ ਸਾਡੇ ਬੰਦੀ ਸਿੰਘ ਬੱਬਰ ਸ਼ੇਰ ਜਥੇਦਾਰ ਜਗਤਾਰ ਸਿੰਘ ਹਵਾਰਾ ਉਹਨੂੰ ਵੀ 27 ਤੋਂ ਪਹਿਲਾਂ ਪਹਿਲਾਂ ਬਾਹਰ ਲੈ ਕੇ ਆਵਾਂਗੇ ਮੈਂ ਕਹਿਣਾ ਚਾਹਣਾ ਸੈਂਟਰ ਸਰਕਾਰ ਨੂੰ ਜੇ ਤਾਂ ਤੁਸੀਂ ਆਪਣੇ ਆਪ ਭਾਈ ਅਮਰਪਾਲ ਸਿੰਘ ਨੂੰ ਛੱਡ ਦਿਓ ਤਾਂ ਠੀਕ ਹੈ ਨਹੀਂ ਆ ਲੋਕ ਉਹਨੂੰ ਸੀਐਮ ਬਣ ਕੇ ਬਾਹਰ ਕੱਢਣਗੇ जिने ਰੋਕਣਾ ਰੋਕ ਲਵੋ ਆ ਰਿਹਾ ਬੱਬਰ ਸ਼ੇਰ 22 23 ਤਰੀਕ ਨੂੰ ਪੰਜਾਬ ਦੇ ਵਿੱਚ ਆ ਜੂਗਾ ਬਾਹਰ ਵੀ ਆ ਜੂਗਾ ਤੇ ਮੈਂ ਖਾਲਸਾ ਜੀ ਕਹਿਣਾ ਚਾਹਣਾ ਆਓ ਆਪਾਂ ਨੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ ਗੁਰੂ ਪਾਤਸ਼ਾਹ ਮਹਾਰਾਜ ਦਾ ਫਰਮਾਨ ਹੈ ਇਹਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ ਇਨਹੀ ਕੋ ਸਰਦਾਰ ਬਣਾਉ ਤਵੇ ਗੋਬਿੰਦ ਸਿੰਘ ਨਾਮ ਕਹਾਉ ਮੈਂ ਬੇਨਤੀ ਕਰਨਾ ਚਾਹਣਾ ਹੈ ਜਿਨ੍ਹਾਂ ਨੂੰ ਸਾਡੇ ਵੀਰ ਦਲਤ ਕਹਿੰਦੇ ਨੇ ਉਹਨਾਂ ਨੂੰ ਡਾਕਟਰ ਅਵੇਡਕਾਰ ਸਾਹਿਬ ਨੇ 33% ਨਮਾਇੰਦਗੀ ਦਿੱਤੀ ਹੈ ਜਿਸ ਦਿਨ ਬਾਰਸ਼ ਪੰਜਾਬ ਦੀ ਸਰਕਾਰ ਆ ਗਈ 50% ਨਮਾਇੰਦਗੀ ਦੇਾਂਗੇ 50% ਬਰਾਬਰ ਦਾ ਹਿੱਸਾ ਹੋਊਗਾ ਕੋਈ ਵੀ ਉੱਚ ਨੀਚ ਨਹੀਂ ਹੋਊਗੀ ਇਹ ਖਾਲਸੇ ਸਰਕਾਰ ਜਿਸ ਤਰ੍ਹਾਂ ਮਹਾਰਾ ਰਣਜੀਤ ਸਿੰਘ ਦਾ ਰਾਜ ਹੋਇਆ ਸੀ ਇਸੇ ਤਰ੍ਹਾਂ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖਣ ਨੂੰ ਮਿਲੇਗਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇੱਕ ਵੀ ਮਾਚੋਦ ਨਹੀਂ ਟਾਈ ਇੱਕ ਵੀ ਮੰਦਰ ਨਹੀਂ ਟਿਹਾਂ ਇੱਕ ਵੀ ਬਲਾਤਕਾਰ ਨਹੀਂ ਹੋਇਆ ਇੱਕ ਵੀ ਕਿਸੇ ਨੂੰ ਫਾਸੀ ਨਹੀਂ ਹੋਈ ਇੱਕ ਵੀ ਕਿਸੇ ਨੂੰ ਨਜਾਇਜ਼ ਜੇਲ੍ਹਾਂ ਦੇ ਵਿੱਚੋਂ ਨਹੀਂ ਛੁੱਟਿਆ ਗਿਆ ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਖਾਲਸਾ ਜੀ ਉਹੀ ਰਾਜ 2027 ਦੇ ਵਿੱਚ ਵਾਪਸ ਲੈ ਕੇ ਆਵਾਂਗੇ ਤੁਸੀਂ ਸਾਡਾ ਸਾਥ ਦਿਓ ਅਸੀਂ ਸਰਕਾਰ ਬਣਾਵਾਂਗੇ ਅਸੀਂ ਐਮਐਲਏ ਨਹੀਂ ਬਣਨਾ ਮੁੱਖ ਮੰਤਰੀ ਨਹੀਂ ਬਣਨਾ ਅਸੀਂ ਤਾਂ ਸੱਚ ਦੀ ਗੱਲ ਕਰਨੀਆਂ ਜਿਹੜੇ ਸੱਚ ਦੇ ਪਹਿਰਾ ਦੇਣਗੇ ਅਸੀਂ ਉਹਨਾਂ ਦੇ ਨਾਲ ਖੜੇ ਆ ਜਦੋਂ ਕੋਈ ਸੱਚ ਦੇ ਪਹਿਰੇ ਤੋਂ ਪੰਥ ਤੇ ਪੰਜਾਬ ਦੀ ਗੱਲ ਕਰਨੋਂ ਹਟ ਜਾਊਗਾ ਅਸੀਂ ਪਛਾੜ ਮੁੜ ਜਾਗੇ ਖਾਲਸਾ ਜੀ ਸਾਥ ਦਿਓ ਭਾਈ ਅਮਰਤਪਾਲ ਸਿੰਘ ਜਿੰਨੇ ਵੀ ਸਿੰਘ ਨੇ ਉਹ ਸਾਰੇ ਬਾਹਰ ਆਉਣਗੇ ਭਾਈ ਜਗਤਾਰ ਸਿੰਘ ਹਵਾਰਾ ਭਾਈ ਜਗਤਾਰ ਸਿੰਘ ਤਾਰਾ ਭਾਈ ਪਰਮਜੀਤ ਸਿੰਘ ਭਿਉਰਾ ਭਾਈ ਦਵਿੰਦਰਪਾਲ ਸਿੰਘ ਭੁੱਲਰ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਭਾਈ ਗੁਰਦੀਪ ਸਿੰਘ ਖਹਿੜਾ ਸਾਰੇ ਬਾਹਰ ਲੈ ਕੇ ਆਵਾਂਗੇ ਤੇ ਇਥੇ ਅਕਾਲ ਹੀ ਅਕਾਲ ਅਕਾਲ ਹੀ ਅਕਾਲ ਹੋਵੇਗੀ ਤੇ ਪੰਥ ਦੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ ਇਥੇ ਪੰਥ ਦੀਆਂ ਗੂੰਜਾਂ ਪੰਜਾਬ ਦੀ ਧਰਤੀ ਹੈ ਭਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀਗਾ ਉੱਡਣ ਵਾਲੇ ਨੂੰ ਅਸਮਾਨ ਚਾਹੀਦਾ ਹੈ ਭੱਜਣ ਵਾਲੇ ਨੂੰ ਧਰਤੀ ਖਾਲਸਾ ਜੀ ਸਾਨੂੰ ਦੋਹੇ ਚ ਆਈਦੇ ਨੇ ਦੋ ਹੀ ਆਪਾਂ ਫਤਿਹ ਕਰਾਂਗੇ ਮੋਰਚਾ ਸਰਕਾਰ ਬਣਾ ਕੇ ਰਹਾਗੇ ਐਨੀਆਂ ਬਾਣਤੀਆਂ ਪ੍ਰਵਾਨ ਕਰਿਓ ਉਹ ਨਾ ਝੁਕਾਂ ਦੀ ਖਿਮਾ ਏਕੇ ਦੇ ਵਿੱਚ ਆਓ ਜਿਹੜੇ ਸਾਰੇ ਪੰਜਾਬ ਵਾਰਸ ਪੰਜਾਬ ਦੇ ਸਾਡੀ ਜਥੇਬੰਦੀ ਦੇ ਨਮਾਇੰਦ ਨੇ ਬੈਣਦੀ ਕਰਨਾ ਚਾਹੁੰਦਾ ਬੇੜਿਆਂ ਦੇ ਵਿੱਚ ਜਾਓ ਉੱਥੇ ਜਿਹੜੇ ਸਾਡਾ ਦਲਦ ਭਾਈਚਾਰਾ ਹੈ ਜਿਹੜੇ ਸਾਡੇ ਸਿੱਖ ਨੇ ਜਿਨ੍ਹਾਂ ਦੀਆਂ ਕੁਰਬਾਨੀਆਂ ਬਹੁਤ ਨੇ ਜਿਨ੍ਹਾਂ ਨੇ ਇਹਨਾਂ ਸਰਕਾਰਾਂ ਨੇ ਆਟੇ ਧਾਲ ਤੇ ਰੱਖ ਲਿਆ ਅਸੀਂ ਘਰ ਘਰ ਨੌਕਰੀਆਂ ਵੀ ਦਵਾਂਗੇ ਭਾਈ ਅਮਰਤਪਾਲ ਸਿੰਘ ਦਾ ਐਲਾਨ ਹੈ ਘਰ ਘਰ ਨੌਕਰੀ ਹੋਵੇਗੀ ਇਸ ਕਰਕੇ ਖਾਲਸਾ ਜੀ ਆ ਆ ਕੇ ਪੰਜਾਬ ਸ਼ਰੋਣੀ ਅਕਾਲੀ ਦਲ ਬਾਰਸ ਪੰਜਾਬ ਦੇ ਨਾਲ ਜੁੜ ਕੇ ਮੈਂਬਰ ਬਣੋ 2027 ਦੇ ਵਿੱਚ ਸਰਕਾਰ ਬਣਾਈਏ ਤੇ ਪੰਜਾਬ ਦੇ ਮਸਲੇ ਨੇ ਜਿਹੜੇ ਉਹ ਹੱਲ ਕਰਾਂਗੇ ਜਿਨ੍ਹਾਂ ਨੇ ਭਾਈ ਅਮਰਤਪਾਲ ਸਿੰਘ ਹੋਣਾ ਨੂੰ ਡਿਬਰੂਗੜ ਭੇਜਿਆ ਅਸੀਂ ਉਹ ਤੋਂ ਵੀ ਉਹ ਗਾਹਾਂ ਉਹਨਾਂ ਨੂੰ ਭੇਜਾਂਗੇ ਜੋ ਸਰਕਾਰ ਆ ਗਈ। ਧਰਦਿਆਂ ਟਿਕਾ ਮੈਂ ਸਾਰਿਆਂ ਦਾ ਤਨਬਾਦ ਕਰਨਾ ਚਾਹੁੰਦਾ ਜਿੰਨੀ ਵੀ ਲੀਡਰਸ਼ਿਪ ਬੈਠੀ ਆ ਜਿਨੇ ਵੀ ਤੁਸੀਂ ਆਏ ਹੋ ਤੰਤਾ ਦੇ ਜੋਗ ਹੋ ਸਾਰਿਆਂ ਨੂੰ ਜਿਉ ਆਇਆ ਦੁਬਾਰਾ ਫੇਰ ਖਾਲਸਾ ਸਿਰਜਣਾ ਦਿਵਸ ਦੇ ਉੱਤੇ ਸਾਰਿਆਂ ਨੂੰ ਆਪ ਜੀ ਨੂੰ ਵਧਾਈ ਦਿੰਦਾ ਪੁੱਲਾਂ ਚੁੱਕਾਂ ਦੀ ਖੇਮਾ ਅਰਬਾਂ ਖਰਬਾਂ ਤਾਨਾਂ ਨਾਲ ਸ਼ਰੋਣੀ ਸ਼ਹੀਦ ਬਾਬਾ ਸੰਗਤ ਸਿੰਘ ਜੀ ਸਿੰਘ ਸਾਹਿਬਾ ਬਾ ਚੜ ਸਿੰਘ ਜੀ ਸਾਰਾ ਦਲ ਪੰਥ ਅਸੀਂ ਬਾੜਸ਼ ਪੰਜਾਬ ਅਕਾਲੀ ਦਲ ਦੇ ਨਾਲ ਚਟਾਨ ਵਾਂਗੂ ਬਣ ਕੇ ਖੜੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ